ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ ਤੇ ਸਾਰਿਆਂ ਦੇ ਕੰਮਾਂ ਕਾਰਾਂ ਵਿੱਚ ਮਾਲਕ ਕਰੇ ਜੀ ਵਾਧਾ। ਲਓ ਜੀ, ਜਿਹੜੇ ਕਹਿੰਦੇ ਵੀ ਕਈ ਦਿਨ ਦਾ ਰੌਲਾ ਜਿਹਾ ਪਾਇਆ ਹੋਇਆ ਤਾਂ ਵੀ ਜਾਣਾ ਪਹਾੜੀ ਏਰੀਏ 'ਚ ਜਾਣਾ, ਪਹਾੜੀ ਏਰੀਏ 'ਚ ਜਾਣਾ, ਲਓ ਜੀ ਪਹੁੰਚ ਗਏ ਪਹਾੜੀ ਏਰੀਏ 'ਚ। ਹੈਂ ਆਪਾਂ ਇਸ ਵਕਤ ਫਿਰਦੇ ਆ ਜੀ ਹਿਮਾਚਲ 'ਚ। ਇਹ ਮੰਡੀ ਜ਼ਿਲ੍ਹਾ ਏ ਤੇ ਪੰਡੋਆ ਪਿੰਡ ਦਾ ਨਾਮ ਆ। ਇਹ ਜਿਹੜਾ ਪਿੰਡ ਆ ਪੰਡੋਆ ਡੈਮ, ਇਹ ਉਰੇ ਪੰਡੋਆ ਡੈਮ ਵੱਜਦਾ ਜੀ। ਥੋੜ੍ਹੀ ਅੱਗੇ ਜਾ ਕੇ ਡੈਮ ਹੈ, ਉਰੇ ਦਾ ਨਾਮ ਪੰਡੋਆ ਡੈਮ ਵੱਜਦਾ। ਤੇ ਬਾਈ ਜੀ ਹੁਣ ਚਾਹ ਪੀਣ ਨੂੰ ਰੁਕੇ ਤੇ ਸਾਨੂੰ ਪਤਾ ਵੀ ਹੁਣ ਡਰਾਈਵਿੰਗ ਕਰਦੇ ਕਰਦੇ ਮਾੜਾ ਮੋਟਾ ਚਾਹ ਚੂਹ ਤਾਂ ਜ਼ਰੂਰੀ ਆ ਹਨਾ, ਨਹੀਂ ਤਾਂ ਨੀਂਦ ਆਉਣ ਲੱਗ ਜਾਂਦੀ ਹੈ, ਕਿਉਂਕਿ ਹੁਣ ਸਫ਼ਰ ਹੈਗਾ ਬਹੁਤ ਲੰਬਾ, ਗੱਡੀ ਚਲਾਉਣ ਵਾਲਾ ਮੈਂ ਹੀ ਆ ਇਕੱਲਾ। ਪਹਿਲਾਂ ਸੋਚਿਆ ਤਾਂ ਵੀ ਚਲੋ ਵੀ ਇੱਕ ਯਾਰ ਦੋਸਤ ਨੂੰ ਲੈ ਜਾਊਂਗਾ ਨਾਲ, ਪਰ ਯਾਰ ਦੋਸਤ ਵਾਲਾ ਵੀ ਚੱਕਰ ਇੱਦਾਂ ਹੋ ਗਿਆ, ਉਹਨੂੰ ਵੀ ਕੋਈ ਕੰਮ ਪੈ ਗਿਆ। ਫੇਰ ਮੈਂ ਸੋਚਿਆ, ਮੈਂ ਕਿਹਾ ਵੀ ਚਲੋ ਹਾਂ ਖੋਲ੍ਹਣੀ ਆ, ਇੱਕ ਮਿੰਟ ਜੀ ਮੈਂ ਗੱਡੀ ਖੋਲ੍ਹ ਦੇਵਾਂ ਮਾੜੀ ਜੀ। ਦੇਖ ਕੇ ਪਿੱਛੇ ਮਾੜਾ ਜਿਹਾ ਗੱਡੀਆਂ ਆਉਂਦੀਆਂ, ਤੇ ਤਾਂ ਕਰਕੇ ਜੀ ਫਿਰ ਯਾਰ ਦੋਸਤ ਨੂੰ ਪੈ ਗਿਆ ਜੀ ਕੋਈ ਕੰਮ। ਮੈਨੂੰ ਆਏ ਤਾਂ ਮੈਂ ਕਿਹਾ ਵੀ ਚਲੋ ਡਰਾਈਵਿੰਗ ਇਕੱਲੇ ਬੰਦੇ ਵਾਸਤੇ ਤੁਹਾਨੂੰ ਪਤਾ ਥੋੜ੍ਹਾ ਮੁਸ਼ਕਲ ਹੋ ਜਾਂਦਾ। ਮੈਂ ਕਦੇ ਪਹਾੜਾਂ ਦੇ ਵਿੱਚ ਡਰਾਈਵਿੰਗ ਕਰੀ ਨਹੀਂ ਹੈ, ਪਹਿਲੀ ਵਾਰ ਆਇਆ ਜੀ ਤੇ ਪਹਿਲੀ ਵਾਰ ਡਰਾਈਵਿੰਗ ਕਰੀ ਆ। ਵੈਸੇ ਕਰਨ ਨੂੰ ਹੈ ਤਾਂ ਕੁਛ ਨਹੀਂ ਆ, ਪਰ ਇੱਕ ਫੇਰ ਵੀ ਬੰਦੇ ਦਾ ਹਨਾ ਉਹ ਹੁੰਦਾ ਹੈ ਤਾਂ ਕੋਈ ਜਣੀ ਊਂ ਨਹੀਂ ਹੈਗਾ ਵੀ ਕੋਈ ਘਬਰਾਹਟ ਹੁੰਦੀ ਆ ਕੁਛ, ਉਹ ਕੰਮ ਨਹੀਂ ਹੈ, ਪਰ ਫੇਰ ਵੀ ਮਾੜਾ ਜਿਹਾ ਬੰਦੇ ਨੂੰ ਝਿਜਕ ਜਿਹੀ ਤਾਂ ਆਉਂਦੀ ਓ ਹਨਾ। ਪਰ ਹੁੰਦਾ ਕੁਛ ਨਹੀਂ, ਆਪਣਾ ਸਿੱਧਾ ਰੋਡ ਦੇਖ ਕੇ ਤੁਰੇ ਰਹੋ, ਆਲੇ ਦੁਆਲੇ ਥੋੜ੍ਹਾ ਜਿਹਾ ਘੱਟ ਦੇਖੋ ਹਨਾ, ਕੁਛ ਨਹੀਂ ਹੁੰਦਾ, ਵਧੀਆ ਐਨ ਨਜ਼ਾਰੇ ਵਾਲਾ ਕੰਮ ਹੈ। ਤੇ ਆਪਣੇ ਹੋਰ ਵੀ ਪੰਜਾਬ ਦੀਆਂ ਗੱਡੀਆਂ ਬਹੁਤ ਜਾ ਰਹੀਆਂ ਮਨੀਕਰਨ ਸਾਹਿਬ ਨੂੰ, ਤੇ ਹੁਣ ਆਪਾਂ ਵੀ ਭਾਈ ਜਾ ਰਹੇ ਹਾਂ ਮਨਾਲੀ ਵੱਲ ਨੂੰ। ਤੇ ਵਿਊ ਦੇਖੋ ਤੁਸੀਂ ਇੱਧਰ, ਇਹ ਡੈਮ ਤੋਂ ਆ ਰਿਹਾ ਜੀ, ਨਦੀ ਡੈਮ ਤੋਂ ਆ ਰਹੀ ਹੈ ਇਹ, ਪਤਾ ਨਹੀਂ ਨਦੀ ਆ ਪਤਾ ਨਹੀਂ ਦਰਿਆ ਏ। ਪਾਣੀ ਇਹਦੇ ਵਿੱਚ ਪਰ ਘੱਟੇ ਆ ਹੁਣ, ਪਾਣੀ ਤਕਰੀਬਨ ਸੁੱਕੀ ਹੋਆ, ਥੋੜ੍ਹੀ ਬਹੁਤੀ ਉਹ ਥੋੜ੍ਹਾ ਬਹੁਤਾ ਹੀ ਪਾਣੀ ਹੈ ਇਹਦੇ 'ਚ। ਤੇ ਬਾਕੀ ਉਹ ਘਰ ਦੇਖੋ ਸਾਹਮਣੇ ਕਿਆ ਵਧੀਆ ਬਣਿਆ ਹੋਇਆ, ਐਨ ਇੱਕ ਨੰਬਰ ਘਰ ਆ ਬਾਈ। ਉਰੇ ਆ ਕੇ ਜਿਹੜਾ ਉਰੇ ਦਾ ਵਿਊ ਆ ਨਾ, ਆਪਣੇ ਵਰਗੇ ਜਿੱਦਾਂ ਹੁਣ ਆਪਾਂ ਨੇ ਆਉਣਾ ਪਹਿਲੀ ਵਾਰ ਪਹਾੜੀਆਂ 'ਚ, ਉਹ ਬੰਦੇ ਵਾਸਤੇ ਤਾਂ ਯਾਰ ਇੱਕ ਤਰ੍ਹਾਂ ਦੀ ਜੰਨਤ ਹੀ ਬਣ ਜਾਂਦੀ ਹਨਾ, ਵੀ ਯਾਰ ਬਹੁਤ ਵਧੀਆ ਲੱਗਦਾ ਸਿਸਟਮ ਹਨਾ।
ਓ ਵਾਹਿਗੁਰੂ।
ਜਿਹੜੇ ਬੰਦੇ ਨੇ ਜਿਹੜੇ ਹੁਣ ਇੱਧਰ ਵਾਲੇ ਆ ਉਹਨਾਂ ਨੂੰ ਕੋਈ ਫਰਕ ਨਹੀਂ, ਉਹਨਾਂ ਦਾ ਭਲਾ ਕਿਆ ਫਰਕ ਹੋਣਾ, ਉਹ ਤਾਂ ਹੁਣ ਡੇਲੀ ਉਹ ਦੇਖਦੇ ਆ ਇਹ ਨਜ਼ਾਰੇ ਹਨਾ। ਕਹਿ ਲਓ ਵੀ ਬਾਈ ਐਨ ਕਹਿ ਲਓ ਸਿਰਾ ਲੱਗਿਆ ਪਿਆ। ਤੇ ਆਜੋ ਬੈਕ ਕੈਮਰਾ ਕਰਦੇ ਆ। ਵਾਈਫ ਬੈਠੀ ਆ ਉੱਧਰ ਤੇ ਉਹ ਆਪਣਾ ਵਰਕ ਕਰ ਰਹੀ ਹੈ, ਤੇ ਆਜੋ ਤੁਹਾਨੂੰ ਮਿਲਾਉਂਦੇ ਆ। ਲਓ ਜੀ, ਉਹ ਬਾਹਰ ਖੜੀ ਸਾਡੀ ਗੱਡੀ। ਇੱਧਰ ਬਾਈਆਂ ਨੂੰ ਅਸੀਂ ਕਿਹਾ ਚਾਹ ਬਣਾਉਣ ਨੂੰ, ਚਾਹ ਤਾਂ ਭਲਾ ਮੈਂ ਹੀ ਪੀਣੀ ਆ। ਮੈਡਮ ਜੀ ਤਾਂ ਭਾਈ ਪਾਣੀ ਛਕ ਰਹੇ ਆ, ਜਲ ਹੈ। ਮੈਡਮ ਜੀ ਤਾਂ ਭਾਈ ਜਲ ਛਕ ਰਹੀ ਜਲ, ਤੇ ਪਾਣੀ ਲਿਆਂਦਾ ਵਾ ਘਰ ਤੇ ਸਪੈਸ਼ਲ ਸਿੰਪਲ ਪਾਣੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮਿਹਨਤ ਨਾਲ ਦੀ ਨਾਲ ਅਪਲੋਡ ਕਰਕੇ ਰੱਖੀ ਜਾ ਰਹੇ ਆ ਵੀਡੀਓ, ਜਦ ਜਦ ਟਾਈਮ ਮਿਲ ਰਿਹਾ ਤੁਹਾਡੇ ਤੱਕ ਪਹੁੰਚਾ ਪਹੁੰਚਾਈ ਜਾ ਰਹੇ ਹਾਂ।
ਹੂੰ
ਤੇ ਪਾਣੀ ਨੂੰ ਹੱਥ ਲਾ ਕੇ ਦੇਖ ਲਓ,
ਪਾਣੀ ਮੈਂ ਪੀਤਾ, ਠੰਡਾ ਪਿਆ ਹੈ ਨਾ।
ਉਵੇਂ ਹੀ ਪਿਆ ਚਿਲਡ ਗਾਲ ਲੱਗ ਰਿਹਾ।
ਹੋਰ ਹੋਰ
ਮੈਂ ਤਾਂ ਹੀ ਨਾਰਮਲ ਪਾਣੀ ਪਾਇਆ ਇਹਦੇ ਵਿੱਚ,
ਹੁਣ ਹੋਰ ਪਾਇਆ।
ਉਹਦੇ ਚ ਇਹਦੇ ਚ ਇਹਦੇ ਚ ਹੀ ਪਾਇਆ ਗਲਾਸ ਚ ਆਪਣੇ ਵਾਲੇ ਚ, ਇਹ ਚ ਕਾਫੀ ਠੰਡਾ ਹੈ।
ਹਾਂ ਨਾ ਨਾ ਠੀਕ ਆ, ਵਧੀਆ ਗੱਲ ਆ, ਪਾਣੀ ਤਾਂ ਜ਼ਰੂਰੀ ਚਾਹੀਦਾ ਵੈਸੇ।
ਹਾਂ,
ਲਓ ਜੀ,
ਮੈਂ ਕਿਹਾ ਜਿਹੜੇ ਹਿਸਾਬ ਨਾਲ ਤੁਹਾਨੂੰ ਚਾਹ ਹੀ ਹੈ ਸਰ ਜੂਗਾ।
ਸਾਰਨਾ ਤਾਂ ਹੁਣ ਪੈਣਾ ਹੀ ਆ।
ਚਾਹ ਪੀਣੀ ਹੈ।
ਚਾਹ ਉਰੇ ਸਾਰੀ ਉਹ ਮੈਨੂੰ ਲੱਗਦਾ ਸਾਰੀ ਕਾਲੇ ਜੋ ਸੌਰੀ ਉਹਦੇ ਸੁੱਕੇ ਦੁੱਧ ਦੀ ਉਹ ਬਣਦੀ ਆ। ਉਹ ਇਹਨਾਂ ਨੂੰ ਫਿਰ ਹੁਣ ਇੱਥੇ
ਨਹੀਂ, ਮੈਂ ਇਹ ਕਹਿਣਾ ਚਾਹੁੰਦੀ ਆ ਵੀ ਘੱਟ ਹੈ ਆ, ਏਦਾਂ ਕਹਿਣਾ ਚਾਹੁੰਦੀ ਹਾਂ ਤੁਹਾਨੂੰ।
ਨਹੀਂ ਘੱਟ ਤਾਂ ਹੈਗੀ ਆ ਚੱਲ ਹੁਣ
ਮੈਂ ਅੱਗੇ ਕਦੇ ਚਾਹ ਨਹੀਂ ਪੀਂਦੀ, ਹੁਣ ਸਫ਼ਰ ਕਰਕੇ ਆਪਾਂ ਨੂੰ ਜ਼ਿਆਦਾ ਲੋੜ ਹੈ ਨਾ
ਸਫ਼ਰ ਕਰਕੇ। ਹਾਂ ਹੋਰ ਚਾਹ ਤਾਂ ਆਏ ਆ ਨਾ, ਚਾਹ ਥੋੜਾ ਜਿਹਾ ਬੰਦੇ ਨੂੰ ਐਨ ਕੰਡੇ ਜੇ ਪਰ ਹੋ ਜਾਂਦਾ ਸਰੀਰ। ਹੁਣ ਸਫ਼ਰ ਇੰਨਾ ਲੰਬਾ ਤੈਅ ਕਰਨਾ ਥੋੜਾ ਹੈ ਤਾਂ ਮੁਸ਼ਕਿਲ ਆ ਇਕੱਲੇ ਬੰਦੇ ਵਾਸਤੇ। ਹੁਣ ਅਸੀਂ ਕਿਹੜਾ ਹਿਲੇ ਵੇ ਆ, ਜਿਹੜੇ ਹਿਲੇ ਵੇ ਆ ਬੰਦੇ ਹੁਣ ਮੰਨ ਲਓ ਜਿੱਦਾਂ ਹੁਣ ਜਿਨ੍ਹਾਂ ਦਾ ਟੈਕਸੀ ਦਾ ਕੰਮ ਆ ਜਾਂ ਜਿਨ੍ਹਾਂ ਦਾ ਉੱਧਰੇ ਗੱਡੀ ਦਾ ਜ਼ਿਆਦਾ ਕੰਮ ਆ ਵੀ ਗੱਡੀ 'ਚ ਰਹਿਣਾ ਹਰ ਟਾਈਮ, ਉਹ ਬੰਦੇ ਤੈਅ ਕਰ ਲੈਂਦੇ ਸਫ਼ਰ। ਸਾਤੇ ਅਸੀਂ ਤਾਂ ਹੁਣ ਕਿਤੇ ਕਦਾਈ ਨਿਕਲਣਾ ਹਨਾ ਇੰਨੀ ਦੂਰ ਨੂੰ, ਹਾਂ ਤਾਂ ਤਾਂ ਕਰਕੇ ਮੁਸ਼ਕਲ ਹੋ ਜਾਂਦਾ ਸਫ਼ਰ ਕਰਨਾ।
ਇੰਨੀ ਦੂਰ ਨੂੰ। ਬੱਸਾਂ ਤਾਂ ਦੇਖੋ ਕਿਵੇਂ ਭੱਜੀਆਂ ਜਾਂਦੀਆਂ,
ਜਿਹੜੇ ਇੱਧਰ ਦੇ ਲੋਕ ਆ ਨਾ ਜੈਸਮੀਨ, ਉਹਨਾਂ ਨੂੰ ਢੰਗ ਆ, ਇਹ ਨਹੀਂ ਡਰਦੇ।
ਇਹਨਾਂ ਨੂੰ ਢੰਗ ਆ।
ਆਪਾਂ ਹਜੇ ਸੰਭਲ ਕੇ ਗੱਡੀ ਚਲਾਉਂਦੇ ਆ ਵੀ ਪਹਾੜੀ ਆ ਯਾਰ, ਕਦੇ ਹੋਰ ਇਹਨਾਂ ਉਨੀ ਇੱਕੀ ਹੋ ਜਾਵੇ। ਇਹ ਹੁਣ ਇੱਕਣੇ ਸ਼ੁਰੂ ਤੇ ਹਿਲੇ ਵੇ ਆ, ਆਹ ਗੱਲ ਆ। ਤੇ ਵਿਊ ਦੇਖ ਲੈ ਹੁਣ ਉੱਧਰ ਸਾਹਮਣੇ ਬੱਦਲ ਆ ਗਿਆ, ਸੂਰਜ ਦੇ ਸਾਹਮਣੇ ਆ ਗਿਆ ਬੱਦਲ, ਆਹ ਦੇਖੋ ਜੀ। ਤੇ ਹੁਣ ਹਨੇਰਾ ਜਿਹਾ ਲੱਗ ਗਿਆ ਹੋਣ ਹਨਾ।
ਵਾਹਿਗੁਰੂ। ਮੈਂ ਕਿਹਾ ਘਰ ਵੀ ਗਿੱਲੇ।
ਸੋਹਣੇ ਆ ਯਾਰ।
ਘਰ ਬਹੁਤ ਸੋਹਣੇ, ਸਹੀ ਗੱਲ ਹੈ। ਤੇ ਇੱਧਰ ਤੁਹਾਨੂੰ
ਰੀਵਰ ਪਤਾ ਨਹੀਂ ਕਿਹੜੀ ਹੈ, ਸਤਲੁਜ ਆ ਮੇਰੇ ਖਿਆਲ ਚ, ਪਤਾ ਨਹੀਂ ਇਹ ਸਤਲੁਜ ਅ, ਨਦੀ ਹੈ ਇਹ।
ਕਿਆ ਸਤਲੁਜ ਨਦੀ ਨਹੀਂ ਹੈਗੀ ਇਹ, ਇਹ ਉਰੇ ਡੈਮ ਪੈਂਦਾ ਅੱਗੇ, ਪੰਡੋਆ ਡੈਮ, ਇਹ ਉੱਥੋਂ ਨਿਕਲਦੀ ਆ। ਤੇ ਆਹ ਦੇਖੋ ਜੀ ਵਿਊ ਹਨਾ, ਕਿਆ ਵਧੀਆ ਵਿਊ ਬਣਿਆ ਹੋਇਆ। ਇਹ ਨਦੀ ਵੈਸੇ ਸਾਰੀ ਉਹ ਸੁੱਕੀ ਪਈ ਹੈ, ਇਹ ਥੋੜਾ ਥੋੜਾ ਹੀ ਪਾਣੀ ਹੈਗਾ ਜਿੰਨਾ ਕੁ। ਉੱਦਾਂ ਤੇਜ਼ ਬਹੁਤ ਆ, ਉਹ ਦੇਖੋ ਪਾਣੀ ਦੀ ਸਪੀਡ ਚੈੱਕ ਕਰੋ ਤੁਸੀਂ। ਪਰ ਉੱਦਾਂ ਹੌਲੀ ਹੈ, ਪਾਣੀ ਘੱਟ ਆ, ਪਰ ਹੈ ਤੇਜ਼ ਬਹੁਤ ਆ ਪਾਣੀ, ਸਪੀਡ ਬਹੁਤ ਆ ਪਾਣੀ ਦੀ।
ਹੂੰ
ਇੱਧਰ ਥੋੜਾ ਜਿਹਾ ਆ ਕੇ ਜ਼ਿਆਦਾ ਹੋ ਜਾਂਦਾ। ਤੇ ਉੱਧਰ ਸਾਹਮਣੇ ਆਹ ਪਹਾੜੀ ਦੇਖ ਲਓ ਕਿੰਨੀ ਉੱਚੀ ਐ, ਸਾਹਮਣੇ ਸਟੇਟ।
ਇੱਧਰ ਵੀ ਦੇਖੋ ਆ ਕਿੰਨੀ ਬੜੀ ਪਹਾੜੀ
ਉਹ ਖੜੇ ਆ ਜੀ ਝੀਲ ਦੇ ਦਰਖਤ, ਆਹ ਦੇਖੋ
ਝੀਲ ਕੇ ਦਾ।
ਝੀਲ ਕੇ ਦਰਖਤ, ਉਹ ਸਾਰੀ ਪਹਾੜੀ ਭਰੇ ਆ ਉੱਪਰ ਇਹ, ਆਹ ਦੇਖੋ ਹਨਾ।
ਚਲੋ ਜੀ, ਫਿਰ ਹੁਣ ਤੁਸੀਂ ਵੀ ਚਾਹ ਛਕ ਲਓ ਆਪਣੀ, ਠੰਡੀ ਹੁੰਦੀ ਆ।
ਚਾਹ ਛਕ ਲਈ ਹੁਣ, ਚਾਹ ਠੰਡੀ ਹੁੰਦੀ ਆ। ਆਹ ਦੇਖੋ ਲੋਕਾਂ ਦੇ ਇਹਨਾਂ ਦੇ ਨਜ਼ਾਰੇ ਜਿਹੜੇ ਉਰੇ ਬਸੇ ਵੇ ਆ।
ਡੈਮ ਵੀ ਦਿਖਾਣਾ ਆਪਾਂ ਨੇ।
ਡੈਮ ਦਿਖਾਉਂਦੇ ਆ ਤੁਹਾਨੂੰ ਅੱਗੇ ਜਾ ਕੇ।
ਡੈਮ ਗੱਡੀ 'ਚ ਹੀ ਦਿਖਾ ਦਿਓ, ਕਿਹੜੇ ਡੈਮ ਦੀ ਗੱਲ ਕਰਦੇ ਹੋ ਤੁਸੀਂ।
ਹੂੰ ਚਲੋ ਜੀ ਫਿਰ ਹੁਣ ਛਕ ਲਈਏ ਚਾਹ, ਤੁਰੀਏ ਫਿਰ ਟਾਈਮ ਨਾਲ ਅੱਗੇ।
ਆ ਤੁਹਾਨੂੰ ਮੈਂ ਗਲਾਸ 'ਚ ਹੀ ਪਾ ਕੇ ਦਿੰਦੀ ਹਾਂ। ਆਹ ਹੈ ਜੀ ਉਹ ਡੈਮ। ਜੇ ਕਿਹੜੇ ਡੈਮ ਦੀ ਗੱਲ ਕਰਦੇ ਸੀ ਤੁਸੀਂ?
ਪੰਡੋਆ ਡੈਮ
ਪੰਡੋਆ ਡੈਮ, ਬਹੁਤ ਸੋਹਣਾ ਡੈਮ ਆ।
ਇੱਧਰ, ਇੱਧਰ ਆ ਬਣੀ ਇੱਧਰ।
ਹਾਂ, ਮੈਂ ਇੱਕ ਗੱਲ ਹੋਰ ਸੁਣੀ ਹੈ ਜੀ, ਜਦ ਇੱਥੇ ਰਾਤ ਨੂੰ ਲਾਈਟਾਂ ਬਲਦੀਆਂ ਨਾ, ਵਧੀਆ ਨੇ ਜੀ।
ਉਰੇ ਉਰੇ ਨੋ ਪਾਰਕਿੰਗ, ਉਰੇ ਵੀਡੀਓ ਰੋਕ ਕੇ ਨਹੀਂ ਬਣਾ ਸਕਦੇ।
ਹਾਂ, ਮੈਂ ਇੱਕ ਗੱਲ ਹੋਰ ਸੁਣੀ ਹੈ ਜੀ, ਇੱਥੇ ਮਤਲਬ ਸ਼ਾਮ ਵੇਲੇ ਜਦ ਲਾਈਟਿੰਗ ਹੁੰਦੀ ਬਹੁਤ ਵਧੀਆ।
ਹਾਂ ਲਾਈਟਾਂ ਦੇਖ ਤਾਂ ਉੱਪਰ ਲੱਗੀਆਂ ਹੋਈਆਂ ਜਿਹੜੀਆਂ ਵੀ ਜਿੰਨੀਆਂ ਵੀ ਆ, ਇਹ ਵਿੱਚ ਵੀ ਹੋਣਗੀਆਂ ਜਿਹੜੀਆਂ ਨੀਚੇ ਜਿੱਦਾਂ ਹੈੱਡ ਪਰ, ਆਪਣੇ ਹੈੱਡ ਪਰ ਨਹੀਂ ਹੁੰਦੀਆਂ ਲਾਈਟਾਂ, ਉਹ ਵੀ ਸਿਸਟਮ ਹੋਊਗਾ ਉਰੇ ਵੈਸੇ।
ਹੂੰ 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 ਵੈਸੇ ਇੱਥੇ ਆਰਮੀ ਕਾਹਤੇ ਖੜਾਈ ਹੋਈ ਹੈ?
ਤੇ ਆਰਮੀ ਡੈਮ ਹੈ, ਕੋਈ ਉਨੀ ਕੀ ਗੱਲ ਹੋ ਜਵੇ ਡੈਮ ਪਰ ਸਿਕਿਉਰਿਟੀ ਤਾਂ ਹੁੰਦੀ ਓ ਹੈ।
ਓਕੇ ਓਕੇ ਓਕੇ, ਅੱਛਾ ਡੈਮ ਸਮਝ ਗਈ। ਹੂੰ ਜਿਵੇਂ ਨੰਗਲ ਡੈਮ ਆ ਉਵੇਂ ਹੀ ਹੈ ਇਹ।
ਹਾਂ ਨੰਗਲ ਡੈਮ ਪਰ ਸਿਕਿਉਰਿਟੀ ਪਤਾ ਕਿੰਨੀ ਆ, ਉਹਦੇ ਉੱਪਰ ਨੂੰ ਜਹਾਜ਼ ਨਹੀਂ ਕੋਈ ਲੰਘ ਸਕਦਾ।
ਅੱਛਾ।
ਐਦਾਂ ਦਾ ਕੋਈ ਜਿੱਦਾਂ ਹੁਣ ਲੜਾਈ ਲੱਗੀ ਦੀ ਮੰਨ ਲਾ, ਐਦਾਂ ਦਾ ਕੋਈ ਉੱਪਰ ਤੇ ਸਿੱਟ ਜਾਵੇ, ਕੋਈ ਬੰਬ ਸਿੱਟ ਜਾਵੇ, ਡੈਮ ਟੁੱਟ ਗਿਆ, ਅੱਧੀ ਦੁਨੀਆ ਦਾ ਊਂ ਹੜਾ ਦੇਣੀ ਉਹਨੇ, ਪਾਣੀ ਪਤਾ ਕਿੰਨਾ ਉਹਦੇ 'ਚ।
ਹੂੰ ਸਹੀ ਹੈ, ਇਹਨਾਂ ਨੇ ਜਦੇ ਮੈਨੇਜ ਕਰਨਾ ਹੁੰਦਾ।
ਹਾਂ ਉਹਨਾਂ ਨੇ ਸਿਕਿਉਰਿਟੀ ਹੁੰਦੀ ਹੈ ਪੂਰੀ ਰੱਖੀ ਵੀ ਇਹਨਾਂ ਨੇ ਡੈਮ ਦੀ।
ਸਹੀ ਹੈ, ਸਹੀ ਹੈ, ਕਿੰਨਾ ਸੋਹਣਾ ਵਿਊ ਹੈ।
ਹੂੰ ਉਹ ਇਹਦੇ 'ਚ ਪਾਣੀ ਕਿੰਨਾ ਏ ਹੁਣ, ਉਹ ਤੱਕ ਦੇਖ ਲੈ ਪਾਣੀ ਉਹ ਪਾਣੀ ਭਰਿਆ ਹੋਇਆ।
ਹੂੰ
ਹਾਂ
Head west.
ਆਹ ਸਾਡੀ ਨਾਲ ਦੀ ਨਾਲ ਜੀਆ ਬੋਲ ਰਹੀ ਆ,
Continue on National Highway three for seventeen kilometers.
ਸੁਣ ਲਓ। ਇਹ ਕਹਿੰਦੀ ਮੈਂ ਵੀ ਵਿੱਚ ਯੋਗਦਾਨ ਪਾਉਣਾ ਚਾਹੁੰਦੀ ਆ।
ਹੂੰ
ਰਾਈਡਰਸ ਵੀ ਮਿਲਦੇ ਆ ਉਰੇ
ਰਾਈਟ, ਹਾਂ ਸਹੀ ਗੱਲ ਆ, ਬਹੁਤ ਫਿਰਦੇ।
ਜਿਹੜੇ ਆ। ਹਾਂ ਹਾਂ, ਵਾਓ, ਕਿੰਨੀ ਸੋਹਣੀ ਪਹਾੜੀ ਦੇਖਿਓ ਨਜ਼ਾਰਾ।
ਹੂੰ ਹੂੰ ਵਿਊ ਬਹੁਤ ਸੋਹਣਾ ਉਰੇ ਬਾਈ, ਦਿਲ ਬਹੁਤ ਲੱਗਦਾ ਪਹਾੜੀ ਏਰੀਏ 'ਚ ਆ ਕੇ ਨਾ।
ਪਰ ਲਿਮਿਟ ਦਾ।
ਲਿਮਿਟ ਦਾ।
ਆਪਣੇ ਘਰ ਆਪਣਾ ਹੀ ਆ।
ਉਹ ਉਹਦੇ ਉਧਰ ਲਿਫਟ ਜਾਂਦੀ ਸਾਹਮਣੇ।
ਹਾਂ ਨਾ, ਟਿੰਬਲ ਟ੍ਰੇਨ ਕਹਿੰਦੇ ਹੁੰਦੇ ਇਹਨੂੰ।
ਪਤਾ ਨਹੀਂ ਕਿਆ ਕਹਿੰਦੇ।
ਇਹ ਇਹ ਦੇਖ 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 ਬਚਾ ਕੇ।
ਇਹ ਵੀ ਪੈਂਹਠ।
ਆ ਦੇਖੋ, ਹਾਂ।
ਇਹ ਆਹ ਦੇਖ।
ਆ ਜਾਂਦੀ ਆ। ਇਹ ਕਿੱਥੇ ਨੂੰ ਜਾ ਰਹੇ ਆ ਲੋਕ?
ਉੱਪਰ ਜਾ ਉੱਪਰ ਹੋਣਾ ਕੁਝ।
ਉੱਪਰ ਜਾ ਰਹੇ ਆ ਇਹ। ਹਾਂ, ਉਹ ਬੈਠੇ ਜਾ ਰਹੇ, ਬਾਏ ਬਾਏ। ਚਲੋ ਜੀ, ਠੀਕ ਹੈ।
ਲਓ ਜੀ, ਪਹੁੰਚ ਗਏ ਕਸੌਲ। ਆ ਹੋਟਲ 'ਚ ਆਪਾਂ ਰੂਮ ਲੈ ਲਿਆ। ਇਹ ਹੋਟਲ ਦੀ ਨਿਊ ਓਪਨਿੰਗ ਆ, ਹਜੇ ਬੋਰਡ ਲੱਗਿਆ ਨਹੀਂ, ਨਾਮ ਇਹਨਾਂ ਨੇ ਹਜੇ ਰੱਖਿਆ ਨਹੀਂ, ਕੱਲ ਤੋਂ ਕਹਿੰਦੇ ਕੱਲ।
ਦੱਸਦੇ ਆ, ਬੜਾ ਯੂਨੀਕ ਜਿਹਾ ਨਾਮ ਆ। ਕੀ ਹੈ ਭਾਜੀ?
ਕੀ ਨਾਮ ਆ?
ਹੋਟਲ ਦਾ ਨਾਮ ਹੈਗਾ ਦਾ ਸ਼ੋਰਨ ਸਟੇਜ।
ਦਾ ਸ਼ੋਰਨ ਸਟੇ।
ਤੁਸੀਂ ਇੱਥੇ ਕੰਮ ਕਰਦੇ ਹੋ ਕਿ ਤੁਹਾਡਾ ਹੈ?
ਇਹ ਆਪਣਾ ਹੀ ਹੈ ਜੀ।
ਆਪਣਾ ਭਾਜੀ ਉਹਨਾਂ ਦਾ। ਠੀਕ ਆ, ਠੀਕ ਆ, ਠੀਕ ਆ ਜੀ, ਚਲੋ।
ਬੜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਸਾਨੂੰ ਇਹ ਪ੍ਰੋਵਾਈਡ ਕਰਵਾਇਆ ਭਾਜੀ ਨੇ, ਵਧੀਆ ਹਨਾ। ਸਾਨੂੰ ਮਿਲ ਗਿਆ ਇਹ ਅਠਾਈ ਸੌ ਰੁਪਏ ਦੇ ਵਿੱਚ ਮਿਲ ਗਿਆ ਇਹ।
ਹਾਂ।
ਤੇ ਇਕੱਲਾ ਡਿਨਰ ਦਾ ਅਲੱਗ ਚਾਰजेस ਕਰਨਗੇ, ਉਹਦੇ ਵੀ ਕਹਿੰਦੇ ਵੀ ਜਿਹੜੇ ਪੈਸੇ ਆ ਉਹ ਵੀ ਤੁਹਾਨੂੰ ਮਤਲਬ ਠੀਕ ਠੀਕ ਲੱਗਣਗੇ, ਵੀ ਇਹ ਜਿਹਾ ਨਹੀਂ ਹੈਗਾ ਵੀ ਹਾਈ ਫਾਈ।
ਨਹੀਂ, ਬਿਲਕੁਲ।
ਹਨਾ?
ਬਿਲਕੁਲ, ਹਾਂ।
ਜਿੱਦਾਂ ਕਿ ਨਾਰਮਲ ਬੰਦੇ ਆਂਦੇ ਆ, ਉਹਨਾਂ ਲਈ ਸਪੈਸ਼ਲ ਇਹਨਾਂ ਨੇ ਕਰਵਾਇਆ।
ਵਾਜਬ ਵਾਜਬ ਰੇਟ ਹੈ ਇਹਨਾਂ ਦਾ। ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਆ।
ਹੂੰ।
ਤੇ ਰੂਮ ਬਹੁਤ ਵਧੀਆ ਅਸੀਂ ਦੇਖਿਆ ਉੱਪਰ ਜਾ ਕੇ, ਬਾਕੀ ਤੁਹਾਨੂੰ ਵੀ ਹੁਣ ਦਿਖਾਉਂਦੇ ਆ।
ਜੀ, ਕਿਸ ਕਿਸ ਲੋਕੇਸ਼ਨ ਤੇ ਆ, ਮਾੜਾ ਜਿਹਾ ਦੱਸੋ।
Main Kasol main Kasol market near bus stand के पास में जस्ट दो सौ मीटर की वॉक है, जहाँ पे हमारी ये प्रॉपर्टी है। आप विजिट कर सकते हैं। और यहाँ पे इसका एक प्रॉपर्टी का मेन रीज़न ये है कि ये बिल्कुल रिवर के साइड में प्रॉपर्टी है। अब यहाँ पे रिवर साइड में बिल्कुल एक मिनट की वॉक रहेगी आपको रिवर में जाने के लिए।
हाँ जी।
और यहाँ पे ट्रांसपोर्ट भी अवेलेबल है।
ਹਾਂਜੀ ਹਾਂਜੀ
मेन होटल के बाहर में ही मेन रोड पे ये प्रॉपर्टी है। आपको कहीं जाने की ज़रूरत नहीं है, आपको सब कुछ यहीं अवेलेबल होगा।
ਹੂੰ।
ਬਿਲਕੁਲ।
रेस्टोरेंट और एक्सपेंसिव, मतलब कि आप टूर पैकेज पे भी जाना चाहे तो वो भी हम आपको प्रोवाइड करवा सकते हैं। तो कि ट्रैकिंग पे जाना चाहे, खीर गंगा ट्रैक हो गया, सरपास ट्रैक हो गया, अ, मलाना ट्रैक हो गया, वाइचिन वैली ट्रैक हो गया, वो सब हम आपको प्रोवाइड करवाते हैं हमारे शोरन स्टे में।
ਹੂੰ।
तो प्लीज़ हमारे शोरन स्टे में आइए और कसोल का मज़ा लीजिए।
ਕਸੌਲ ਦਾ ਮਜ਼ਾ ਲੀਜੀਏ, ਸਹੀ ਬਾਤ ਹੈ। ਤੇ ਚਲੋ ਜੀ, ਹੁਣ ਅੰਦਰ ਚੱਲਦੇ ਆ, ਤੁਹਾਨੂੰ ਦਿਖਾਉਂਦੇ ਆ ਰੂਮ ਬਾਈਆਂ ਦੇ। ਬਹੁਤ ਵਧੀਆ ਹੋਟਲ ਬਣਾਇਆ ਵਾ ਬਾਈਆਂ ਨੇ। ਤੇ ਭਾਜੀ ਨੇ ਹੁਣ ਗੱਡੀ ਕਰ ਦੇਣੀ ਪਾਰਕਿੰਗ। ਭਾਜੀ, ਚਾਬੀ ਦੇਖਿਓ ਵਿੱਚੇ ਆ
ਭਾਜੀ, ਚਾਬੀ ਨਹੀਂ ਹੈਗੀ ਭਾਜੀ।
ਚਾਬੀ। ਇੱਕ ਮਿੰਟ ਯਾਰ।
ਪਿੱਛੇ ਤਾਂ ਨਹੀਂ।
ਲਓ ਜੀ, ਹੁਣ ਦਿਖਾਉਂਦੇ ਆ ਤੁਹਾਨੂੰ ਰੂਮ।
ਦਰਵਾਜ਼ੇ ਕਿੰਨੇ ਸੋਹਣੇ ਆ ਯਾਰ ਵੁਡਨ ਦੇ।
ਹਾਂ, ਸਾਰੀ ਵਰਕ ਉਰੇ ਲੱਕੜ ਦਾ ਹੀ।
ਨਾ ਆਪਣਾ ਰੂਮ ਵਗੈਰਾ ਵੀਰ ਨੂੰ ਪੁੱਛੋ ਵੀ ਉਹੀ ਆ ਜਿਹੜਾ ਸਾਨੂੰ ਦਿਖਾਇਆ, ਉਹੀ ਰੂਮ।
ਰੂਮ ਉਹੀ ਹੈ ਜੀ। ਹਾਂ ਹਾਂ, ਉਹੀ ਓਕੇ ਜੀ, ਓਕੇ। ਰੂਮ ਵੈਸੇ ਅਸੀਂ ਦੇਖ ਲਿਆ ਪਹਿਲਾਂ, ਪਰ ਸਾਨੂੰ ਇਦਾਂ ਲੱਗਿਆ ਵੀ ਕਿਤੇ
ਮੈਨੂੰ ਇਹ ਸੀ ਵੀ ਵੀਰਾ ਹਲੇ ਗੱਲ ਕਰੂਗਾ ਪਹਿਲਾਂ ਵੀ ਐਦਾਂ ਦਾ ਰੂਮ, ਐਦਾਂ ਦਾ।
ਵੀ ਹਾਂ ਹਾਂ
ਇਹ ਕਹਿੰਦੇ ਸਿੱਧਾ ਹੀ ਚਲੋ ਪਹਿਲਾਂ ਤੁਹਾਨੂੰ ਰੂਮ ਦਿਖਾਵਾਂ।
ਇਹ ਨਹੀਂ, ਗੱਲ ਠੀਕ ਹੈ। ਅਗਲਾ ਕਹਿੰਦਾ ਪਹਿਲਾਂ ਰੂਮ ਦੇਖੋ ਵੀ ਬਾਕੀ ਗੱਲਾਂ ਬਾਅਦ ਚੋਂ।
ਯਾਰ ਇੱਥੇ ਵੀ ਇਹ ਬਹੁਤ ਸੋਹਣੀ ਗੱਲ ਹੈ ਕਿ ਲੱਕੜੀ ਦੇ ਸਾਰਾ ਕੰਮ ਕਰ ਪਿਆ ਵਾ।
ਲੱਕੜ ਦਾ, ਹਾਂ, ਸਾਰਾ ਵਰਕ ਲੱਕੜ ਦਾ ਹੀ ਹੋਇਆ ਵਾ, ਪਾਲਿਸ਼ ਵੱਜੀ ਹੋਈ ਆ ਉੱਪਰ ਇਹ ਲੱਕੜ। ਇੱਧਰ ਦਰਖਤ ਬਹੁਤ ਆ ਵੈਸੇ ਵਧੀਆ ਵਧੀਆ। ਦੇਖੋ ਜੀ, ਦਰਵਾਜ਼ੇ ਵੀ ਸਾਰੇ ਹਨਾ ਲੱਕੜ ਦੇ ਹੀ ਆ। ਬਹੁਤ ਵਧੀਆ ਚੀਜ਼ ਹੈ, ਇੱਕ ਨੰਬਰ। ਤੇ ਲਓ ਜੀ, ਇਹ ਆ ਗਿਆ ਸਾਡਾ ਮੈਨਿਊ।
ਲਿਆਓ ਭਾਜੀ।
ਤੇ ਆਹ ਦੇਖੋ ਜੀ ਰੂਮ ਸਾਡਾ। ਲਓ ਜੀ,
ਸੋਹਣਾ ਯਾਰ, ਠੀਕ ਆ ਜੀ।
ਰੂਮ ਓਕੇ ਰਿਪੋਰਟ।
ਇੱਥੇ ਤੇ ਵੀ ਦੇਖੋ ਕਿੰਨਾ ਸੋਹਣਾ ਵਿਊ ਹੈ।
ਹੂੰ ਤੇ ਇੱਧਰ ਆ ਗਿਆ ਜੀ ਵਾਸ਼ਰੂਮ। ਇਹ ਹਜੇ ਇਹਨਾਂ ਦੇ ਰੂਮ ਦੇ ਨਾ ਕੰਮ ਵਰਕ ਚੱਲ ਰਿਹਾ ਹੈ ਹਜੇ, ਮਤਲਬ ਜਿੱਦਾਂ ਆਹ ਅਲਮਾਰੀਆਂ ਅਲਮੂਰੀਆਂ ਹਜੇ ਕੰਮ ਚੱਲ ਰਿਹਾ। ਇਹ ਕਹਿੰਦੇ ਵੀ ਹਜੇ ਪੱਖੇ ਪੁੱਖੇ ਵੀ ਨਹੀਂ ਵੈਸੇ ਲਾਏ। ਵੈਸੇ ਉਰੇ ਠੰਡ ਹੈ ਆਪਣੇ ਏਰੀਏ ਨਾਲੋਂ। ਆ ਛੋਟਾ ਜਿਹਾ ਪੱਖਾ ਇਹਨਾਂ ਨੇ ਸਾਨੂੰ ਫਿਰ ਵੀ ਦੇ ਦਿੱਤਾ। ਇਹ ਉਰੇ ਹੁਣ ਤਕਰੀਬਨ ਬਿਲਕੁਲ ਨੋਰਮਲ ਮੌਸਮ ਇਹੋ ਜਿਹਾ ਹੈ ਵੀ ਆਪਾਂ ਨੂੰ ਕਹਿ ਲਓ ਵੀ ਪੱਖੇ ਦੀ ਜ਼ਰੂਰਤ ਹੈ ਨਹੀਂ, ਹੈ ਨਾ। ਵੈਸੇ ਜੇ ਇੱਕ ਅੱਧੀ ਤਾਕੀ ਫਿਰ ਵੀ ਖੋਲ੍ਹਣੀ ਆ ਖੋਲ੍ਹ ਲਵੇ, ਪੱਖਾ ਫਿਰ ਤਾਂ ਵੀ ਬੰਦ ਹੋ ਜੂ।
ਮੱਛਰ ਵੀ ਨਹੀਂ ਹੈ, ਮੱਖੀਆਂ ਵੀ ਨਹੀਂ ਹੈ।
ਉਰੇ ਤਾਂ ਫਿਰ ਜੈਸਮੀਨ ਪਹਾੜੀ ਏਰੀਆ ਨਾ। ਤੇ ਆਹ ਵਾਸ਼ਰੂਮ ਆ ਗਿਆ ਜੀ, ਬਹੁਤ ਵਧੀਆ ਸਫਾਈ ਹੈ ਬਿਲਕੁਲ।
ਵਾਸ਼ਰੂਮ ਵੀ ਸਫਾਈ ਰੱਖੀ ਹੋਈ ਹੈ। ਤੇ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣੀ ਆ,
ਤੇ ਪਾਣੀ ਗਰਮ ਠੰਡਾ ਸਾਰੀ ਸਹੂਲਤ ਹੈ।
ਸੁਣਦੇ ਨਹੀਂ, ਤੁਹਾਨੂੰ ਚੀਜ਼ ਦਿਖਾਉਣੀ ਤੁਰਿਆ।
ਹਾਂਜੀ, ਲਓ ਜੀ,
ਇੱਕ ਤਾਂ ਗੋਲੀਆਂ ਬਹੁਤ ਆਉਂਦੀਆਂ।
ਕੀ ਦਿਖਾਣਾ ਭਾਈ?
ਆ ਕੀ ਗਿਆ ਤੇ ਕਿੰਨਾ ਸੋਹਣਾ।
ਲਓ ਜੀ, ਇੱਥੋਂ ਦੇਖੋ ਬਾਈ ਜੀ ਵਿਊ,
ਤੇ ਆ ਦੇਖੋ ਪਾਣੀ ਦੀ ਆਵਾਜ਼।
ਪਾਣੀ ਦੀ ਆਵਾਜ਼। ਹਾਂ, ਸਵੇਰੇ ਤੁਹਾਨੂੰ ਮਾਰਨਿੰਗ 'ਚ ਭਾਈ ਵਿਊ ਦਿਖਾਵਾਂਗੇ ਜਾ ਕੇ, ਹਨਾ।
ਆਪਾਂ ਜਾ ਕੇ ਆਉਂਗੇ। ਜਾ ਕਹਿੰਦੇ ਪਾਣੀ ਕੋਲ ਜਾ ਸਕਦੇ ਆ।
ਹਾਂ ਬਿਲਕੁਲ, ਇਹ ਕਹਿੰਦੇ ਉਰੇ ਤੋਂ ਤਿੰਨ ਚ ਤਿੰਨ ਕੁ ਮਿੰਟ ਦਾ ਰਸਤਾ ਏ, ਤੁਰ ਕੇ ਹੀ ਜਾ ਹੋ ਜਾਣਾ।
ਚਲ
ਤੇ ਗੱਡੀ ਆਪਣੀ ਪਾਰਕਿੰਗ 'ਚ ਲੱਗ ਗਈ, ਟੈਨਸ਼ਨ ਫਰੀ ਹੈ ਹੁਣ। ਤੇ ਉਰੇ ਸਾਰੇ ਹੋਟਲ ਹੀ ਹੋਟਲ ਆ ਜੀ, ਆ ਸਾਰੇ ਹੋਟਲ ਆ।
ਬਹੁਤ ਹਾਈ ਫਾਈ ਆ।
ਕੁਛ ਕੁਛ ਬਣ ਰਹੇ ਆ, ਕੁਛ ਤਿਆਰ ਹੋਏ ਵੇ ਆ ਕੋਈ। ਤੇ ਹਾਂ ਬਿਲਕੁਲ ਬਿਲਕੁਲ ਬਿਲਕੁਲ।
ਫੈਸਿਲਿਟੀਜ਼ ਵੀ ਫਿਰ ਹੁੰਦੀਆਂ ਹੀ ਆ ਨਾ, ਗੱਲ ਤਾਂ ਉਹੀ ਆ ਗਈ ਫਿਰ।
ਆ ਬਾਲਕੋਨੀ ਆ ਗਈ ਜੀ ਆਪਣੀ, ਉਰੇ ਬੈਠੋ ਆਪਣਾ ਮਾਰਨਿੰਗ ਟਾਈਮ, ਹਨਾ। ਤੇ ਵਿਊ ਤਾਂ ਉਰੇ ਬਹੁਤ ਵਧੀਆ ਹੈ, ਮਾਰਨਿੰਗ 'ਚ ਪਤਾ ਲੱਗਣਾ, ਹੁਣ ਤਾਂ ਹਨੇਰਾ ਹੋ ਗਿਆ। ਆਹ ਜਿਹੜੇ ਦਰਖਤ ਖੜੇ ਆ ਐਨ ਇੱਕ ਨੰਬਰ ਵਧੀਆ ਚੀਜ਼ ਆ ਇਹ। ਇਹ ਹੁਣ ਤਾਂ ਤੁਹਾਨੂੰ ਦਿਖਣਾ ਹੀ ਨਹੀਂ, ਇਹ ਹਨੇਰਾ ਹੋ ਗਿਆ ਨਾ। ਤੇ ਸਵੇਰੇ ਵਿਊ ਦਿਖੂਗਾ ਐਨ ਇੱਕ ਨੰਬਰ। ਤੇ ਇੱਥੇ ਆਪਣਾ ਸਾਹਮਣੇ ਨਦੀ ਆ ਜੀ ਚੱਲਦੀ ਜਿਹੜੀ, ਸਵੇਰੇ ਦਿਖਾਵਾਂਗੇ ਤੁਹਾਨੂੰ ਐਨ ਵਧੀਆ ਵਿਊ, ਹਨਾ। ਤੇ ਰੂਮ ਵਧੀਆ ਵੈਸੇ। ਆਹ ਸਨੈਟੀ ਜੀ ਆ ਦੇ ਟੇਬਲ ਕਿਆ ਵਧੀਆ ਬੈਠਣੇ। ਤੇ ਲਓ ਜੀ,
ਆ ਵੀ
ਸਾਰਾ ਕੁਛ ਹੈ। ਆਹ ਚਿੜੀਆਂ ਜਿਹੀਆਂ ਦੇਖ ਜੈਸਮੀਨ, ਕਿਆ ਵਧੀਆ ਹਨਾ।
ਆਪਣੇ ਤਾਂ ਨੂਰ ਨੇ ਨਹੀਂ ਛੱਡਣੀ।
ਲਾਈਟਾਂ ਨਹੀਂ, ਵਧੀਆ ਚੀਜ਼ ਹੈ।
ਚਲੋ ਫਿਰ ਭੁੱਖ ਲੱਗੀ ਆ, ਆਰਡਰ ਕਰ ਲਓ ਕੁਛ।
ਡੈਕੋਰੇਸ਼ਨ। ਤੇ ਹੁਣ ਕਰ ਲਈਏ ਜੀ ਆਰਡਰ। ਆ ਚੱਲਦੀ ਆ, ਇਹਨੂੰ ਚਲਾ ਮਾੜਾ ਜਿਹਾ, ਕਿੱਥੇ ਚੱਲ।
ਚਲਾ ਲੈਂਦੇ ਆ, ਪਹਿਲਾਂ ਤੁਸੀਂ।
ਭੁੱਖ ਲੱਗੀ ਵੀ ਆ।
ਹਾਂਜੀ।
ਚੱਲ ਮੰਗਾ ਲਾ ਫੇ, ਕਿਆ ਖਾਣਾ। ਇਹ ਹਜੇ ਹੋਟਲ ਦਾ ਕੰਮ ਆ ਨਾ ਜੀ ਚੱਲ ਰਿਹਾ ਹੈ, ਤਾਂ ਕਰਕੇ ਇਹਨਾਂ ਨੇ ਹੁਣ ਮੈਨਿਊ ਵੀ ਸਮਝ ਲਓ ਟੈਂਪਰੇਰੀ ਬਣਾਇਆ ਹੋਇਆ।
ਤੁਸੀਂ ਮੰਗਾ। ਅਜੇ ਸ਼ੁਰੂ ਕੀਤਾ। ਬਣਾਇਆ, ਹਾਂ।
ਇਹ ਕਹਿੰਦੇ ਵੀ ਜੇ ਤੁਸੀਂ ਮਤਲਬ ਇਸ ਮੈਨਿਊ ਦੇ ਇਲਾਵਾ ਕੋਈ ਚੀਜ਼ ਖਾਣੀ ਚਾਹੁੰਦੇ ਆ ਤਾਂ ਉਹ ਵੀ ਤੁਹਾਨੂੰ ਪ੍ਰੋਵਾਈਡ ਹੋ ਜੂਗੀ ਉਰੇ।
ਬਟ ਨਹੀਂ, ਆਪਾਂ ਜੋ ਖਾਣਾ ਇਹਦੇ ਵਿੱਚ ਹੈ, ਰੋਟੀ ਖਾਣੀ ਆ ਮੰਨ ਲਓ, ਰਾਈਸ ਖਾਣੇ ਆ ਜਾਂ ਸਬਜ਼ੀ ਖਾਣੀ ਆ ਜਾਂ ਦਾਲ ਖਾਣੀ ਮੰਨ ਲਓ, ਸਭ ਕੁਝ ਹੈ ਇੱਥੇ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਬਾਕੀ ਨਹੀਂ ਕਈ ਚਲੋ ਹੁੰਦੇ ਆ ਜਿਹੜੇ ਬਹੁਤੇ ਹਾਈ ਫਾਈ ਭਾਈ ਹਨਾ।
ਹਾਈ ਫਾਈ ਜਿਨ੍ਹਾਂ ਨੂੰ ਹੁੰਦਾ ਹੈ, ਚਲੋ ਹੁਣ ਆਪਾਂ ਤਾਂ ਇੱਕ ਸਬਜ਼ੀ ਨਾਲ ਵੀ ਸਰ ਲੈਂਦਾ, ਆਪਾਂ ਉਹਦੇ ਨਾਲ ਰੱਜ ਕੇ ਖਾ ਲੈਂਦੇ ਆ।
ਹਾਂ ਹਾਂ ਹਾਂ, ਬਿਲਕੁਲ ਬਿਲਕੁਲ ਹਾਂ। ਤੇ ਇਹ ਅਸਲ ਵਿੱਚ ਜੈਸਮੀਨ ਜਿਹੜਾ ਹੁਣ
ਚਲੋ ਫਿਰ ਏਦਾਂ ਕਰਦੀ, ਮੈਂ ਜਦੋਂ ਫਰੈਸ਼ ਹੁੰਨੀ ਆ, ਤੁਸੀਂ ਪਲੀਜ਼ ਮੰਗਾ ਲਓ ਯਾਰ, ਭੁੱਖ ਲੱਗੀ।
ਹੂੰ ਮੰਗਾ ਲਾ ਤੂੰ, ਆਰਡਰ ਕਰ ਦੇ, ਕਿਆ ਖਾਣਾ।
ਤੁਸੀਂ ਮੰਗਾ ਲਓ ਆਪੇ, ਗਿਆ ਮੰਗਾਣਾ।
ਮੈਂ ਹੁਣ
ਦੇਖੋ ਰੋਟੀ ਮੰਗਾਣੀ ਆ, ਰੋਟੀ ਵੀ ਠੀਕ ਹੈ ਇੱਥੇ, ਮਿਕਸ ਵੈਜ, ਦਾਲ ਫਰਾਈ, ਤੁਸੀਂ ਦੇਖ ਲਓ ਜੋ ਮੰਗਾਣਾ, ਮੈਂ ਕੁਛ ਨਹੀਂ ਕਹਿ ਸਕਦੀ, ਬਸ ਮੈਨੂੰ ਭੁੱਖ ਲੱਗੀ ਹੋਈ ਆ।
ਹੂੰ ਹੂੰ ਨਹੀਂ ਚੱਲ ਫੇਰ ਵੀ ਤੂੰ ਦੱਸ ਤਾਂ ਸਹੀ ਕਿਆ ਖਾਣਾ, ਜੋ ਖਾਣਾ ਮੰਗਾ ਲਾ।
ਮਿਕਸ ਵੈਜ ਮੰਗਾ ਲਓ, ਦਾਲ ਮੰਗਾ ਲਓ, ਰੋਟੀ ਮੰਗਾ ਲਓ, ਬਸ ਹੋਰ ਕੁਛ ਨਹੀਂ ਖਾਣਾ।
ਹੂੰ ਠੀਕ ਹੈ। ਤੇ
ਚਲੋ ਜੀ ਫਿਰ ਠੀਕ ਹੈ, ਹੁਣ ਮਿਲਦੇ ਹਾਂ ਕਿਸੇ ਅਗਲੇ ਬਲੌਗ 'ਚ, ਠੀਕ ਹੈ। ਤੇ ਪਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਸੋਹਣੀ ਸਫਾਈ ਹੈ, ਬਹੁਤ ਵਧੀਆ ਸਾਨੂੰ ਰੂਮ ਮਿਲ ਗਿਆ ਰੀਜ਼ਨੇਬਲ ਪ੍ਰਾਈਸ ਦੇ ਵਿੱਚ।
ਹੂੰ ਹੂੰ
ਇੱਦਾਂ ਹੀ ਸਾਰੇ ਬਲੌਗਸ ਨੂੰ ਤੁਸੀਂ ਪਿਆਰ ਦਿੰਦੇ ਰਹੋ, ਹਨਾ।
ਹੂੰ
ਅਸੀਂ ਹੋਰ ਵੀ ਘੁੰਮਣ ਜਾਵਾਂਗੇ, ਕਿਉਂਕਿ ਮੈਨੂੰ ਵੀ ਸਾਨੂੰ ਵੀ ਪਤਾ ਵੀ ਹਨਾ, ਕਦੇ ਘਰ ਦੇ ਵਿੱਚ ਰਹਿ ਕੇ ਬਹੁਤ ਚੀਜ਼ਾਂ ਤੁਹਾਨੂੰ ਬੋਰ ਵੀ ਲੱਗਦੀਆਂ ਨਾ, ਵੀ ਇੱਕੋ ਚੀਜ਼ ਦਿਖਾਈ ਜਾਂਦੇ, ਕਦੇ ਸਬਜ਼ੀ ਬਣਾ ਲਈ, ਕਦੇ ਗੱਲਾਂ ਕਰ ਲਈਆਂ।
ਹੂੰ ਹੂੰ
ਸਮਝਦੇ ਹਾਂ ਅਸੀਂ ਇਹ ਗੱਲਾਂ, ਹਨਾ, ਕਿਤੇ ਨਾ ਕਿਤੇ ਤੁਸੀਂ ਸਾਡੇ ਨਾਲ ਆਪਣੀ ਲਾਈਫ ਵੀ ਜੀ ਰਹੇ ਆ।
ਬਿਲਕੁਲ ਬਿਲਕੁਲ।
ਸੋ ਘੁੰਮਦੇ ਫਿਰਾਂਗੇ, ਤੁਸੀਂ ਜੇ ਇੱਦਾਂ ਹੀ ਪਿਆਰ ਦਿੰਦੇ ਰਹੋਗੇ ਤਾਂ ਸਪੋਰਟ ਕਰਦੇ ਰਹੋਗੇ ਤਾਂ ਜ਼ਰੂਰ ਮਹਾਰਾਜ ਸਾਥ ਦਊਗਾ ਸਾਡਾ ਵੀ ਤੇ ਤੁਹਾਡਾ ਵੀ, ਹਨਾ। ਤੇ ਹੁਣ ਆਪਾਂ ਕੱਲ੍ਹ ਨੂੰ ਜਾਣਾ ਗੁਰੂ ਘਰ, ਤੇ ਜਾ ਅੱਜ ਵੀ ਸਕਦੇ ਸੀ ਪਰ ਬਹੁਤ ਜ਼ਿਆਦਾ ਹਨੇਰਾ ਹੋ ਗਿਆ ਸੀਗਾ, ਅੱਗੇ ਰਸਤਾ ਥੋੜ੍ਹਾ ਜਿਹਾ ਖਰਾਬ ਜਿਹਾ ਲੱਗ ਰਿਹਾ ਸੀਗਾ, ਇਸ ਕਰਕੇ ਅਸੀਂ ਕਿਹਾ ਕਿਉਂ ਰਿਸਕ ਲੈਣਾ ਵੀ ਕੱਲ੍ਹ ਨੂੰ ਚੱਲਾਂਗੇ।
ਹੂੰ
ਚਲੋ ਜਦੋਂ ਮਹਾਰਾਜ ਦਾ ਬੁਲਾਵਾ ਗਿਆ ਆਪਾਂ ਪਹੁੰਚ ਹੀ ਜਾਣਾ, ਠੀਕ ਹੈ।
ਹੂੰ।
ਚਲੋ ਜੀ ਫਿਰ ਠੀਕ ਹੈ, ਹੁਣ ਅਗਲੇ ਬਲੌਗ 'ਚ ਮਿਲਦੇ ਹਾਂ ਫਿਰ। ਓਕੇ ਫਿਰ ਬਾਏ ਬਾਏ।